ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ 20 ਜਨਵਰੀ ਨੂੰ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਜਿਵੇਂ ਉਮੀਦ ਸੀਗੀ, ਮੌਸਮ ਅੱਜ ਉਸੇ ਤਰ੍ਹਾਂ ਹੀ ਹੈ। ਸਵੇਰ ਵੇਲੇ ਤਕਰੀਬਨ ਸਾਰੇ ਹੀ ਪੰਜਾਬ ਦਾ ਮੌਸਮ ਸਾਫ਼ ਹੈ ਤੇ ਧੁੰਦ ਤੋਂ ਰਹਿਤ ਹੈ, ਪਰ ਧੁੱਪ ਅੱਜ ਸਵੇਰ ਵੇਲੇ ਨਹੀਂ ਨਿਕਲੀ ਕਿਉਂਕਿ ਹਲਕੀ ਜਿਹੀ ਬੱਦਲਵਾਈ ਲਗਾਤਾਰ ਪੰਜਾਬ ਉੱਪਰੋਂ ਦੀ ਅੱਜ ਸਾਰਾ ਦਿਨ ਲੰਘਦੀ ਰਹੇਗੀ। ਜੇਕਰ ਜਿਹੜੇ ਖੇਤਰਾਂ ਦੇ ਵਿੱਚ ਸੂਰਜ ਨਿਕਲੇਗਾ ਵੀ, ਪਰ ਉਸ ਦਾ ਨਿੱਘ ਮਹਿਸੂਸ ਨਹੀਂ ਹੋਵੇਗਾ ਕਿਉਂਕਿ ਬੱਦਲਵਾਈ ਲਗਾਤਾਰ ਇਸੇ ਤਰ੍ਹਾਂ ਹੀ ਪੰਜਾਬ ਉੱਪਰੋਂ ਦੀ, ਹਰਿਆਣੇ ਤੇ ਰਾਜਸਥਾਨ, ਯੂਪੀ, ਦਿੱਲੀ ਦੇ ਖੇਤਰਾਂ ਦੇ ਉੱਪਰ ਦੀ ਲਗਾਤਾਰ ਗੁਜ਼ਰਦੀ ਰਹਿ ਸਕਦੀ ਹੈ। ਅੱਜ ਸਾਰਾ ਦਿਨ ਮੀਂਹ ਦੀ ਕੋਈ ਵੀ ਖਾਸ ਸੰਭਾਵਨਾ ਜਾਂ ਕਿਣਮਿਣ ਦੀ ਪੰਜਾਬ ਵਿੱਚ ਜਾਂ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਕੋਈ ਵੀ ਦਿਖਾਈ ਨਹੀਂ ਦੇ ਰਹੀ। ਮੌਸਮ ਇਸੇ ਤਰ੍ਹਾਂ ਹੀ ਰਹੇਗਾ, ਕਦੇ ਬੱਦਲਵਾਈ ਤੇ ਕਦੇ ਧੁੱਪ ਵਾਲਾ। ਸਾਰਾ ਦਿਨ ਇਸੇ ਤਰ੍ਹਾਂ ਹੀ ਮੌਸਮ ਪੰਜਾਬ ਵਿੱਚ ਚੱਲਦਾ ਰਹੇਗਾ। ਜਿਹੜੀ ਮੀਂਹਾਂ ਦੀ ਗੱਲ ਹੈ, ਉਹ 22 ਜਾਂ 23 ਤਰੀਕ ਦੇ ਆਸ-ਪਾਸ ਟੁੱਟਵੇਂ ਤੌਰ ਤੇ ਛਰਾਟੇ ਵੱਖ-ਵੱਖ ਖੇਤਰਾਂ ਦੇ ਵਿੱਚ ਤੁਹਾਨੂੰ ਲੱਗਦੇ ਹੋਏ ਦਿਖਾਈ ਦੇਣਗੇ। ਪੰਜਾਬ ਵਿੱਚ ਵੀ, ਹਰਿਆਣੇ ਵਿੱਚ ਵੀ, ਦਿੱਲੀ, ਯੂਪੀ ਸਾਰੇ ਹੀ ਖੇਤਰਾਂ ਦੇ ਵਿੱਚ ਟੁੱਟਵੇਂ ਤੌਰ ਤੇ ਮੀਂਹ ਦੇ ਛਰਾਟੇ ਰਹਿਣਗੇ। ਅੱਜ ਨਾ ਤਾਂ ਧੁੰਦ ਆ ਤੇ ਨਾ ਹੀ ਕੋਹਰਾ, ਜਿਸ ਕਰਕੇ ਅੱਜ ਸਵੇਰ ਵੇਲੇ ਠੰਡ ਤੋਂ ਥੋੜ੍ਹੀ ਜਿਹੀ ਰਾਹਤ ਮਿਲੀ ਹੋਈ ਹੈ।